ਮੰਮੀ ਦੀਆਂ ਨਾਸਾਂ ਨਾ ਵੱਡੀਆਂ ਜਾਣ।
ਨਹੀਂ ਤੇ ਵੱਢ ਕੇ ਵੇਖ ਲੈ ਨਾਸਾਂ।
ਉਹ ਕੀਤੀ ਨਾ ਖਰਾਬ ਕਰ ਓਏ ਜ਼ਾਲਮਾ ਨਾ ਕਰ
ਉਹ ਭਰਾਵਾ ਸਾਲ ਇੱਕ ਇਹੀ ਕੰਮ ਹਾਏ ਕਾਕੇ ਨੇ ਮਿਰਚਾ ਬੂਟਾ ਤੋੜਤਾ।
ਖੜਨਾਥ
ਮੇਰੇ ਕੋਲੇ ਆ ਸਹੀ ਤੂੰ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਤੁਹਾਨੂੰ ਦੱਸ ਹੀ ਦਈਏ ਕਿ ਆਪਣੇ ਸਨੋਵਰ ਬਾਲ ਜੀ ਜੋ ਕਿ ਆਪਣੇ ਦਰਮਿਆਨ ਪਹੁੰਚ ਚੁੱਕੇ ਨੇ।
ਜੋ ਕਿ ਪਹਿਲਾਂ ਸਰਕਾਰੀ ਖਾਤੇ ਲੱਗੇ ਰਹੇ ਆਪਾਂ ਬੂਟੇ ਬਾਟੇ ਕੱਟਦੇ ਰਹੇ, ਅੱਜ ਆਪਾਂ ਇਹਨਾਂ ਘਰੇ ਆਏ ਆ
ਹਾਂਜੀ ਇਹਨਾਂ ਦਾ ਅੱਜ ਨਵਾਂ ਨਾਮ ਉਦਘਾਟਨ ਹੋਇਆ ਆਪਣੀ ਸਨੈਪਚੈਟ ਦੇ ਉੱਤੇ। ਜੇ ਕਿਸੇ ਨੂੰ ਨਹੀਂ ਆਪਣੀ ਸਨੈਪਚੈਟ ਦਾ ਪਤਾ ਤੇ ਆਪਣੀ ਸਨੈਪਚੈਟ ਹੈਗੀ Sandhu H U N A 22 ਹਾਂਜੀ, ਤੇ ਮੇਰੇ ਵੀਰੇ ਉੱਥੇ ਇਹਨਾਂ ਨੂੰ ਨਵਾਂ ਨਾਂ ਦਿੱਤਾ ਗਿਆ ਇਹ ਨਾਂ ਦਿੱਤਾ ਗਿਆ ਇਹ ਭੁੱਖੜਨਾਥ।
ਤੇ ਆਪਣੇ ਆ ਕਿ ਸਨੋਵਰ ਬਲ 22।
ਇਹ ਕੀ ਨਾਮ ਵਜ੍ਹਾ ਕੀ ਇਹ ਨਾਂ ਦਿੱਤਾ ਕਾਹਤੋਂ ਗਿਆ ਤੈਨੂੰ ਭੁੱਖੜਨਾਥ?
ਐਵੇਂ ਨਾ ਹੀ ਨਹੀਂਗਾ।
ਮੰਮੀ ਦੀਆਂ ਨਾਸਾਂ ਨਾ ਵੱਡੀਆਂ ਜਾਣ।
ਨਹੀਂ ਤੇ ਵੱਢ ਕੇ ਵੇਖ ਲੈ ਨਾਸਾਂ।
ਇਹ ਹਿੱਲ ਗਈ ਹਰਜੀਤ ਕੌਰ ਨਾਸਾ ਆ ਨਾਲ ਨਾਲ ਪਿਛੜੀ ਹਿੱਲੀ ਹਿੱਲੀ
ਮੈਂ ਹਿੱਲਣਾ ਹੀ ਨਹੀਂ, ਮੈਨੂੰ ਹਿੱਲਣ ਦੀ ਲੋੜ ਕੀ ਆ? ਨਾ ਮੈਨੂੰ ਲੋੜ ਕੀ ਆ ਹਿੱਲਣ ਦੀ?
ਉਹ ਨਾ ਮੁੱਛਾਂ ਵੱਡੀਆਂ ਜਾਣਗੀਆਂ।
ਤੂੰ ਲੱਥਾਂ ਮਾਰਨ ਵਿਆਹ ਮਾਰਨੀ ਆ, ਲੱਥਾਂ ਵੱਜਣਾ ਤੇ ਆ ਵੱਜਣਾ।
ਮੁੱਛਾਂ ਵੱਢ ਹਾਂ ਇਹ ਦੱਸ।
ਨਹੀਂ ਤੇ ਤੇਰਾ ਗੁੱਸਾ ਤਾਂ ਤੇਰਾ 2 ਮਿੰਟ ਦਾ ਹੀ ਰਹਿਣਾ ਵਾ। ਜੋ ਮੇਰੀਆਂ ਵੱਜੀਆਂ ਨਾ ਤਾਂ ਪਤਾ ਤੈਨੂੰ ਲੱਗ ਜਾਣਾ, ਤੇਰੇ ਨਾਸਾਂ ਚੌੜਕਾ ਕਰਦੀ ਵੇਖੀ ਮੈਂ ਕਿਹੜੀ ਤਰ੍ਹਾਂ।
ਓਵੇ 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 ਹਾਂ।
ਤੇਰੇ ਅੱਗੇ ਚੌੜੀਆਂ ਹੋਰ ਕੀ ਚੌੜੀਆਂ ਹੋਣੀਆਂ।
ਚੱਲ ਬੈਠ ਕੇ ਤੂੰ ਵੀ ਕੋਈ ਕੰਮ ਧੰਦਾ ਕਰ ਲਾ। ਹੁਣ ਜੇ ਸੱਟ ਵੱਜ ਗਈ ਹੈ ਤੇ ਵਿਹਲੇ ਕੇ ਕੁੱਤੇ ਖਸੀ ਕਰਨ ਨੂੰ ਤੁਰ ਪੈਨੇ ਆ।
ਮੰਮੀ ਸਾਰਿਆਂ ਨਾਲੋਂ ਵੱਧ ਵੇਲਾ ਆਪਣੇ ਘਰ ਚ ਗੱਗੂ, ਠੀਕ ਆ
ਉਸ ਤੋਂ ਬਾਅਦ ਮੋਟਾ।
ਨਹੀਂ ਵੀ ਜੇ ਹੁਣ ਸੱਟ ਵੱਜ ਗਈ ਤਾਂ ਹੁਣ ਕਦੀ ਆਏ ਨੂੰ ਨਿਕਲ ਕੇ, ਕਦੀ ਆਏ ਨੂੰ ਨਿਕਲ ਕੇ
ਜ਼ਖਮ ਵਿਖਾ ਦੇਵੇ
ਸਿੰਘ
ਘਰ ਦੇ ਕੰਮ ਦਾ ਕੋਈ ਫਿਕਰ ਹੈਗਾ ਹੀ ਕੋਈ ਨਹੀਂਗਾ।
ਜ਼ਖਮ ਵਿਖਾ ਦੇ ਇਹਨਾਂ ਨੂੰ।
ਹੁਣ ਉਹ ਸਿਆਲ ਆਇਆ, ਉਹਨਾਂ ਨੂੰ ਤਾਂ ਉਹਨਾਂ ਨੂੰ ਵੱਢ ਕੇ ਤੇ ਕਿਸੇ ਪਾਸੇ ਕਰ ਦੋ ਤੂੰ
ਠੀਕ ਆ ਆ ਵੇ ਆ ਗਈ ਆ ਗਈ ਆ ਗਈ ਆ ਗਈ ਆ ਗਈ, ਹਾਏ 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 ਹਾਏ, ਲੱਗੀ ਲੱਗੀ ਲੱਗੀ, ਓਏ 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 ਓਏ।
ਇਹ ਡੱਡੂ ਜੀ।
ਸਾਰਿਆਂ ਨਾਲੋਂ ਵੱਧ ਗੱਗੂ, ਇਹਦਾ ਮੱਥਾ ਵੀ ਠੀਕ ਹੋ ਗਿਆ, ਇਹਦਾ ਗੂਠਾ ਵੀ ਠੀਕ ਹੋ ਗਿਆ। ਤੋਰੇ ਫਿਰ ਇਹਨੂੰ ਸਾਰਿਆਂ ਨਾਲੋਂ ਵੱਧ ਦੇ।
ਕੰਮ ਚੋਰ ਹੈਗਾ ਵਾ, ਤੁਰਨ ਫਿਰਨ ਨੂੰ ਤਾਂ ਬੜਾ, ਪਰ ਕਦੀ ਆਉਣ ਨੂੰ ਚਲਾ ਗਿਆ ਤੇ ਕਦੀ ਆਉਣ ਨੂੰ ਚਲਾ ਗਿਆ ਤੇ ਕਦੀ ਆਉਣ ਨੂੰ ਚਲਾ ਗਿਆ।
ਹਾਂ।
ਉਦੋਂ ਤੇ ਇਹਦਾ ਕੁਛ ਦੁਖਦਾ ਨਹੀਂਗਾ।
ਕੰਮ ਵਾਲੀ ਦੁਖਣ ਲੱਗ ਪੈਂਦਾ ਇਹਦੇ ਹੱਡ ਆਰਾਮ ਕੀਤੇ ਆ।
ਕੰਮ ਵਾਰੀ ਇਹਦਾ ਕਦੀ ਗੂਠਾ ਦੁਖਣ ਲੱਗ ਜਾਂਦਾ ਕਦੀ ਲੱਕ ਦੁਖਣ ਲੱਗ ਜਾਂਦਾ, ਕਦੇ ਕੁਛ ਦੁਖਣ ਲੱਗ ਜਾਂਦਾ।
ਵਿਹਲੇ ਖਾ ਖਾ ਹੱਡ ਆਰਾਮ ਹੋਏ ਇਹਨਾਂ ਦੇ।
ਹੂੰ
ਨਾਲ ਹੀ ਫੇਰਾ ਤੋਰਾ ਕਰਨ ਜਾਂਦੇ, ਤੁਸੀਂ ਕਿਹੜਾ ਘੱਟ ਕਰਦੇ ਆ?
ਨਖੱਪਣੇ ਕੇ ਥਾਂ ਦੇ ਨਖੱਪਣੇ ਆ ਇਹ। ਹੱਡ ਹੱਡ ਆਰਾਮ ਕੀਤੇ ਇਹਨਾਂ ਨੇ।
ਫਰੀ ਦਾ ਖਾ ਖਾ ਕਣਕ ਦੇ ਮੱਛਰੇ ਆ।
ਹਾਂ ਲੈ ਚ ਲੱਗ ਜਾਣੇ ਜਾ ਕੇ
ਬੰਦਿਆਂ ਕੋ ਮਾਦੇ ਇਹਨਾਂ ਨੂੰ ਤੋਰ ਦੇ ਅੱਗੇ ਲਾ ਕੇ, ਜੇ ਕੋਈ ਕੰਮ ਧੰਦਾ ਮੇਰੇ ਤੋਂ ਕਰਾਉਣਾ ਹੀ।
ਜਾ ਕੇ ਉੱਠ ਕੇ ਤੇ ਲਾ ਲਾ ਇਹਨੂੰ ਲੀਡ ਜੀ ਤੇ ਲੀਡ ਲਾ ਕੇ ਤੇ ਕਰ
ਠੀਕ ਨਹੀਂ?
ਆਪ ਕੱਖ ਕਰਦਾ ਫੋਨ ਜਿਹਾ ਫੜ ਕੇ ਖੜਾ ਵਾ
ਲੈ ਕੰਮ
ਬਾਈ ਲਿਆਓ ਉੱਥੇ ਘੋੜੀ ਲਾਓ, ਮੈਂ ਹੁਣੇ ਕਰ ਤੇ ਬਾ- ਕਰ ਦੇਣੇ ਬੂਟੇ ਸਾਰੇ ਸੈੱਟ।
ਅਸੀਂ ਤੂੰ ਆਪੇ ਲਾ ਘੋੜੀ, ਆਪਣਾ ਕੰਮ ਆਪਣਾ ਵੜ ਲਿਆ ਆਪਦਾ ਜਿਹੜਾ।
ਇਹ ਤੈਨੂੰ ਕਰਨਾ ਆਉਂਦਾ
ਜਾ ਕੇ ਘੋੜੀ ਚੁੱਕ ਕੇ ਲਿਆਓ, ਤੁਹਾਡੇ ਬਾਪੂ ਨੇ ਨਹੀਂ ਚੁੱਕ ਕੇ ਲਿਆਉਣੀ।
ਮਾਂ ਦੇ ਬੂਟੇ ਇਹਨਾਂ ਨੇ ਨਹੀਂ ਕੱਟਣੇ, ਬੂਟੇ ਮੈਂ ਕੱਟਣੇ ਆ ਆਪਦੇ ਹਿਸਾਬ ਨਾਲ।
ਬਾਪੂ ਲੈ ਆਊ। ਬੂਟੇ ਮੈਂ ਕੱਟਣੇ ਆ ਜਾਓ।
ਇਹਨੇ ਡੰਡ ਲਾ ਦੇਣੀ ਬੂਟਿਆਂ ਦੀ, ਮਾਂ ਦੇ ਕਾਹਨੂੰ ਉਹਦੇ ਹੱਥੋਂ ਡੰਡ ਲਵਾਉਣੀ ਬੂਟਿਆਂ ਦੀ।
ਕਿੱਡੇ ਕੁ ਤੂੰ ਚੌਰਸ ਕਰ ਕਰ ਕੱਟੇ ਸੀ ਅੱਗੇ ਬੂਟੇ
ਵੀਰ ਜੀ ਆ ਵੇਲਾ ਨਗੀਨੇ ਬਣਾਈ ਅੱਗੇ ਇਹਦਾ ਹੁਣ ਵੱਢਣੇ ਆ।
ਆਪ ਆਪ ਵੇਖੀ ਓਏ ਆਪ ਦੇ ਕੱਟੇ ਵੇਖ ਲੋ ਇਹਦੇ ਆ ਵੇਖ ਲੋ।
ਨਾ ਨਾ ਓਏ, ਨਾ ਓਏ, ਨਾ ਖਰਾਬ ਕਰ ਓਏ ਜ਼ਾਲਮਾ ਨਾ ਕਰ।
ਉਹ ਭਰਾਵਾ ਸਾਲ ਇੱਕ ਇਹੀ ਕੰਮ ਕੀਤਾ ਵਾ ਘਰੇ ਪਾਰਕ ਵੇਖ ਲੈ ਜਾ ਕੇ ਉਹ ਸਰਕਾਰੀ ਟੈਂਕੀ ਵਾਲੀ ਪਾਰਕ ਵੇਖ ਲੈ ਜਾ ਕੇ।
ਸਵਾਹ ਕੰਮ ਮੈਂ ਵੇਖੀ ਪਾਰਕ ਇਹਨਾਂ ਦੀ। ਉਹ ਇਹਨਾਂ ਦੀ ਪਾਰਕ ਵੇਖੀ
ਕਿਹੜੀ ਤੇਰੀ ਪਾਰਕ ਬਣੀ ਆ?
ਬਖੜਾ ਦਾ ਕਿੰਨੀ ਕੁ
ਸਾਗ ਲੱਗਾ ਮੂਲੀਆਂ ਲੱਗੀਆਂ ਗੋਭੀ ਲੱਗੀ ਆਲੂ ਮਟਰ ਲੱਗੇ ਆ।
ਉਹ ਤੇਰੇ ਡੈਡੀ ਨੇ ਲਾਏ ਆ
ਉਹ ਪਾਰਕ ਚ
ਆ
ਹਾਂ
ਤੂੰ ਲਾਏ ਆ। ਉਹ ਜਾਂ ਤੇਰੀ ਮਾਂ ਨੇ ਲਾਏ ਆ ਤੇ ਜਾਂ ਤੇਰੇ ਪਿਓ ਨੇ ਲਾਏ ਆ।
ਮਾਂ ਦਾ ਵਾਹ
ਤੇ ਪਾਣੀ ਨੇ ਮੈਂ ਹੀ ਲਾਇਆ ਉਹਨਾਂ ਨੂੰ।
ਲਾਇਆ ਪਾਣੀ ਇੱਥੇ।
ਪਾਣੀ ਲਾਇਆ ਇੱਥੇ ਝੂਠ ਮਾਰਦਾ ਹੀ ਇੱਥੇ ਵੇਲਾ
ਤੂੰ ਤਾਂ ਨਾਸਾਂ 'ਚ ਗ੍ਰਿਪ ਲਾ ਕੇ ਤੇ ਪਾਣੀ ਲਾਇਆ ਉਹਨਾਂ ਨੂੰ।
ਇਹਨਾਂ ਦਾ ਇੱਕੋ ਨਾਮ ਆ ਭੁੱਖੜਨਾਥ।
ਮੇਰੇ ਕੋਲੇ ਆ ਸਹੀ ਤੂੰ। ਆ ਫੜਾਈ ਨੀ ਇੱਕ। ਇੱਥੇ ਫੜਾਈ ਡੰਡਾ ਮੈਨੂੰ।
ਮੋਟੇ ਨੂੰ ਛੱਡ ਦੇ ਫੋਨ ਨੂੰ ਲੈ ਲੀਡ 'ਚ ਕਰ ਲਗੇ ਕੰਮ।
ਲੀਡ ਤੁਹਾਡੇ ਪੈਰਾਂ 'ਚ ਪਈ ਆ ਘੋੜੀ ਲਿਆ ਕੇ ਦੇ ਮੈਂ ਆਪੇ ਸੈੱਟ ਕਰ ਦੇਣੇ।
ਘੋੜੀ ਲਿਆ ਸਮੋਰੇ ਨੂੰ ਕੱਟੀ ਜਾਂਦਾ
ਬੂਟੇ।
ਤੇ ਤੈਨੂੰ ਪਤਾ ਲੱਗਾ ਮੇਰੀ ਬਾਲ ਚੱਕ ਕੇ ਲੈ ਗਈ ਓਏ ਮੈਂ ਦੋ ਨਵੀਆਂ ਗ੍ਰੀਨ ਬਾਲਾਂ ਲਿਆਂਦੀਆਂ ਸੀ ਇੱਕ ਗ੍ਰੀਨ ਬਾਲ ਚੱਕ ਕੇ ਲੈ ਗਈ ਉਹ।
ਉਹਨੇ ਜਾਂਦੀ ਨਹੀਂ ਆਣੀ ਉਹ ਤਾਂ ਦਾਲ
ਲੈ ਗਈ ਮੈਂ ਉਹਨੇ ਪਾੜਤੀ ਹੋਣੀ ਆ ਉਹ ਤਾਂ। ਹੋਰ ਤੇ ਉਹ ਤਾਂ ਆਰਾਮ ਨਾਲ ਉੱਥੇ ਦ-
ਘੋੜੀ ਆ ਚੁੱਕੀ ਆ। ਤੇ ਕਰ ਹੋਣਾ ਬੂਟੇ ਸਹੀ ਕਰ।
ਘੋੜੀ ਨੂੰ ਲਾਗੇ ਕਰੋ
ਬਾਲੇ ਨਾ ਛਾਂਗੀ ਵਧੀਆ ਬਣਾਈ।
ਲਾਗੇ ਕਰੋ।
ਭਾਜੀ ਕਿਵੇਂ ਆ?
ਭਾਈ ਤੁਹਾਡੇ ਸਾਹਮਣੇ ਹੀ ਆ ਡਿਜ਼ਾਈਨ ਵੇਖ ਲਓ। ਇਹਦਾ ਕੁੱਤਾ ਬਣਾਵਾਂ ਸ਼ੇਰ ਬਣਾਵਾਂ ਤੇ ਬਿੱਲੀ ਬਣਾਵਾਂ ਸੱਪ ਬਣਾਵਾਂ।
ਇੱਕ ਨਾਲ ਤਾਂ ਤੂੰ ਗਲਤ ਲੈ ਗਿਆ।
ਸੱਪ।
ਹਾਂ।
ਗੁੱਗੂ ਦਾ ਨਾਂ।
ਤੇ ਦੂਜਾ?
ਦੂਜੇ ਜੂਵੀ ਦਾ ਨਾਂ।
ਜਿਆਦਾ ਨਾ ਵੱਢ।
ਭਾਈ ਸਹੀ ਡਿਜ਼ਾਈਨ ਵੇਖ
ਮੰਮੀ ਜਿਆਦਾ ਵੱਢੀ ਜਾਂਦਾ ਇਹਨੂੰ।
ਚੱਜ ਨਾਲ ਸਾਂਭ ਕੇ ਛਾਂਗਣੇ ਆ ਤਾਂ
ਜਿੰਨੇ ਕੇ ਪੈਸੇ ਮਿਲੇ ਉਹਨਾਂ ਰੁਪਈਏ 20 ਮਿਲਿਆ ਰੁਪਈਆ 500 ਨਹੀਂ ਮਿਲਿਆ ਹੈਗਾ 20 ਰੁਪਈਆ ਦੇ ਕੰਮ ਕਰੂੰ ਮੈਂ ਵੀ। ਨਾ ਨਾ ਸਵੇਰ ਚਾਹ ਪੁੱਛੀ ਆ।
ਦੇਣੀ ਆ ਤੈਨੂੰ ਮੈਂ ਵੀਹ ਵੀ। ਫੇਰ ਨਵੀਂ ਸਵਾ ਕੇ ਲਿਆ ਉੱਥੇ ਜਾ ਕੇ। ਵੀਹ ਚ ਵੀਹ ਪਾਉਣੀ ਆ
ਆਹੋ ਨਾ ਕਰੋ ਚਾਹ ਪਹਿਲਾਂ ਓਏ ਓਏ, ਓਏ।
ਹੁਣ ਤਾਂ ਘਰੇ ਆਏ ਆ ਸਵੇਰ ਦੇ ਕਦੋਂ ਆਏ ਆ ਜਾਂਦੇ ਆ ਇਹਨਾਂ ਨੂੰ ਕਹ ਥੱਲੋਂ ਇਹ ਇਕੱਠੇ ਵੀ ਕਰਿਓ ਬੋਕਰ ਮਾਰ ਕੇ ਸਾਰਾ ਕੁਝ ਰੁੜ ਕੇ
ਵਿੱਚ ਤੈਨੂੰ ਮੈਂ ਨਾ ਇੰਨਾ ਉਹਨਾਂ ਕੰਮ ਮੈਂ ਨਹੀਂ ਗਾ ਹਾਂ ਕੰਮ ਕੱਟਣ ਦਾ ਕੱਲਾ। ਆ ਰੁਪਈਆ ਹਜ਼ਾਰ ਨਹੀਂ ਦਿੱਤਾ ਇੱਥੇ।
ਮੋਟੇ ਤੋਂ ਤਾਂ ਕੁਝ ਨਹੀਂ ਹੋਇਆ ਇਹੋ ਚੱਲਿਆ। ਉਵੇਂ ਹੁਣ ਥੱਕ ਵੀ ਗਿਆ।
ਉਹ ਭਰਾਵਾ ਹਲੇ ਥੱਲੇ ਉਹ ਘੋੜੀ ਕਰਨਾ ਨਾਲ ਸੈੱਟ ਫਿਰ।
ਤੇ ਘੋੜੀ ਤੈਨੂੰ ਲਿਆਤੀ ਤੂੰ ਕਿਹਾ ਇੱਥੇ ਲਿਆ ਦੇ ਮੈਂ ਆਪੇ ਸੈੱਟ ਕਰ ਲੂੰ।
ਇਹ- ਇਹਨੂੰ ਵੀ ਤੋੜ ਲਾ ਕੋਈ ਲੱਗਦੀ ਨੂੰ। ਚੱਜ ਨਾਲ ਰੱਖਣ ਨੂੰ ਹੱਥ ਰੱਖ
ਤੇ ਘੋੜੀ ਸੈੱਟ ਕਰ ਤੈਨੂੰ
ਹੂੰ।
ਉਹ ਕੀਤੀ ਵੀ
ਹੁਣ ਜਦੋਂ ਘੋੜੀ ਚੜ੍ਹਨ ਦਾ ਬੜਾ ਸ਼ੌਂਕ ਸੀ ਉਦੋਂ ਚੜ੍ਹ ਕੇ ਤੇ ਆਇਆ ਇੱਕ ਸਾਲ ਪਹਿਲਾਂ ਅੱਜ ਤੋਂ।
ਉਦੋਂ ਵੀ ਘੋੜੀ ਲਿਖ ਗਈ ਸੀ।
ਬਾਤ ਹੀ।
ਘੋੜੀ ਵੀ ਆਂਦੀ ਸੀ ਵੀ ਮੈਂ ਕਿਹਦੇ ਥੱਲੇ ਪਈ ਆ ਗਈ ਆ।
ਹੁਣ ਤੈਨੂੰ ਸਾਹ ਹੀ ਚੜ ਜਾਂਦਾ।
ਹਮਣ ਵਿਟਾਮਿਨ ਸੀ ਦੇ ਕੈਪਸੂਲ ਲੈ ਆ।
ਉਹ ਤਾਂ ਬੜੇ ਚਾਅ ਨਾਲ ਘੋੜੀ ਚੜ੍ਹਿਆ ਸੀ।
ਹੁਣ ਇਹਨੇ ਥੱਕ ਜਾਣਾ। ਮੋਟੇ ਕਾ ਕਿਹੜਾ ਪਾਣੀ ਲਿਆਵਾਂ? ਪਾਣੀ ਮੈਨੂੰ ਵੀ ਲਿਆ ਦੇ ਜੂਗੀ ਤੇ ਇਹਨੂੰ ਵੀ।
ਦੇਖਣਾ ਪਵਾ ਮੈਂ।
ਹੁਣ ਡਿੱਗਣ ਦੇ ਬਹਾਨੇ ਲੱਗਣੇ ਆ। ਉਧਰ ਉਵੇਂ ਭੜਕਾਈ ਭੜਕੂਈ ਜਾਂਦਾ। ਓਏ ਇਹਨੂੰ ਤੂੰ ਘਸਾਉਣਾ ਆ ਇਹਨੂੰ ਹੀ ਲੱਗਾ ਪਿਆ ਉਦੋਂ ਦਾ
ਭਰਾਵਾ ਬਰਾਬਰ ਕਰੂੰਗਾ ਲੈਂਡਮੈਂਟ ਦੀ ਸਾਰੀ ਸਾਰੀ ਜ਼ਿੰਦਗੀ ਆਹੀ ਕੰਮ ਕੀਤੇ ਆ ਕੰਮ ਖਰਾਬ ਹੀ ਕੀਤੇ ਆ।
ਐ।
ਕੋਈ ਚੱਜ ਦਾ ਕੰਮ ਤਾਂ ਨਹੀਂ ਕੀਤਾਗਾ।
ਮੈਂ ਬੂਟਾ ਪੱਟ ਦੇਣਾ ਪਹਿਲਾਂ ਫੇਰ ਨਾ ਕਿ ਰੌਲਾ ਪੈ ਗਿਆ ਇੱਥੇ
ਅੱਗੇ ਗਿਆ ਬੂਟਾ ਪੱਟਿਆ ਮੈਂ।
ਆਹ
ਤੇ ਅੱਗੇ ਵੀ ਪੱਟਿਆ ਹੀ ਆ, ਅੱਗੇ ਤੂੰ ਕਿਹੜਾ ਨਹੀਂ ਪੱਟਿਆ
ਫੇਰ ਹਰਾ ਹੋ ਗਿਆ ਇਹ।
ਮੇਰਾ ਕੰਮ ਹੀ ਇਹ ਬੂਟੇ ਪੱਟਣ ਦਾ ਆਪਣਾ ਕੰਮ ਹੀ ਨਹੀਂ ਕੋਈ।
ਬੂਟਾ ਲਾਇਆ ਤਾਂ ਹੈ ਨਹੀਂ ਕਦੇ ਕੋਈ ਕਹੇ।
ਸਹੀ ਦੱਸ ਹੁਣ ਡਿਜ਼ਾਈਨ।
ਆ ਆੜੀ ਮਿਰਚ ਪੱਟ।
ਮਿਰਚ ਰਹਿਣ ਦੇ ਮਿਰਚ।
ਮੈਂ ਛਿੱਤਰ ਮਾਰਨੇ ਸੋਵੇ
ਆਹ ਕਹਿੰਦੇ ਮੈਨੂੰ ਹਰ ਵਾਰੀ।
ਕੀ ਕੀ ਕਹਿਣਾ?
ਹੈ ਓਏ ਐ ਨਹੀਂ ਲੱਗਦਾ ਜਿਵੇਂ ਆਵੇ ਖਾ ਥੱਲੇ ਮੂੰਹ ਹੁੰਦਾ ਉੱਤੇ ਇਹਨਾਂ ਨੇ ਵਾਲ ਖਿਲਾਰੇ।
ਦੁਰ ਫਿਟੇ ਮੂੰਹ ਤੂੰ ਪ੍ਰੋਪਰ ਕੱਟ ਦੇ ਭਰਾਵਾ ਇਹਨੂੰ ਜਮਾਂ ਹੀ। ਫਿਰ ਇਹਦੀ ਹਾਂ ਫਿਰ ਇਹਦੀ ਗਰੋਥ ਸੋਹਣੀ ਹੋਊਗੀ।
ਜਮਾਂ ਹੀ ਕਰਦੇ ਆ ਗੰਜਾ।
ਭੜਕਾ ਦੇ। ਹੁਣ ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਹੁਣ ਕੱਟਣਾ ਬਸ ਕਿਉਂਕਿ ਇਹਦੇ ਵਿੱਚ ਆਲਣੇ ਆ।
ਉਹ ਆਹ ਵਾਲੇ ਨਕਲੀ ਆਲਣੇ ਚ ਵੀ ਚਿੜੀਆਂ ਰਹਿੰਦੀਆਂ ਵੇਖ।
ਹੈਂ?
ਉਧਰ ਦੀ ਚਿੜੀਆਂ ਰਹਿੰਦੀਆਂ ਵਿੱਚ ਨਿੱਕੀਆਂ ਨਿੱਕੀਆਂ। ਆੜਾ ਆ ਹਰਲੀਨ ਹੋਣਾਂ ਨੇ ਐ ਟੰਗਿਆ ਸੀ ਇੱਥੇ। ਇਹਦੇ ਚ ਉੱਧਰ ਦੀ ਵੇਖੀ ਚਿੜੀਆਂ ਪਰਲੇ ਪਾਸੇ ਆਵੇ ਇੱਧਰ ਆ ਮੋਰ। ਚਿੜੀਆਂ।
ਇਹਦੇ ਚ ਚਿੜੀਆਂ ਇੱਕ ਆਹ ਘੌਂਸਲਾ ਵਾ ਸੋ ਇਹਨੂੰ ਆਪਾਂ ਰੋਕਤਾ ਤਾਂ ਹੀ।
ਹਾਂ ਆ ਉਧਰ ਦੋ ਤਿੰਨ ਇਕੱਠੇ ਬਣਾਏ ਹੋਏ ਉਹਨਾਂ ਨੇ
ਆਵੇ ਇਹਦੇ ਚ ਰਹਿੰਦੇ ਆ ਸਗੋਂ ਵਧੀਆ ਯਾਰ ਜਾਨਵਰ ਰਹਿਣ ਤੇ ਵਿਚਾਰੇ ਵਿੱਚ। ਤੇ ਲੈ ਵਧੀਆ ਮੋਟਾ ਇੱਧਰਲੇ ਪਾਸੇ। ਚਿੜੀਆਂ ਕਰਕੇ ਇਹਨੂੰ ਸਟਾਪ ਕਰਤਾ ਆਪਾਂ ਨੂੰ। ਕਿ ਜ਼ਿਆਦਾ ਨਹੀਂ ਕੱਟਣਾ ਜੇ ਹੋਰ ਵੀ ਬਣਾ ਸਕਦੀਆਂ ਉਹ। ਲੈ ਕਿਤੇ ਸਫਾਈਆਂ।
ਜੇ ਕਿਸੇ ਨੂੰ ਚਿੜੀਆਂ ਰੱਖਣ ਦਾ ਸ਼ੌਂਕ ਆ ਨਾ ਸਿਰਫ ਘਰੇ ਬੂਟੇ ਲਾ ਲਵੇ। ਆਪੇ ਚਿੜੀਆਂ ਆਣ ਕੇ ਰਹਿਣ ਲੱਗ ਪੈਂਦੀਆਂ।
ਮੈਂ ਕਹਿੰਦੀ ਉੱਪਰੋਂ ਪੱਧਰਾ ਕਰ ਦੋ ਭੈੜੀਆਂ ਲਾ ਦੇ ਬੂੰਦੀਆਂ ਜਿਹੀਆਂ ਲਾ ਲਾ ਲੰਗਦੀਆਂ ਉੱਧਰ ਉੱਧਰ ਦੋਵੇਂ ਪਾਸੇ।
ਉੱਥੋਂ ਤੱਕ ਹੱਥ ਨਹੀਂ ਪਹੁੰਚਦਾ ਕਿ
ਉੱਥੇ ਘੋੜੀ ਹੁਣ ਬਚਾਵਾਂਗੇ ਤੇ ਹੌਲੀ।
ਹੂੰ ਭਾਈ ਥੱਕ ਗਏ ਤੇ ਉਹ ਪਰਾ ਸਾਰਾ ਪਿਆ।
ਕੋਈ ਨੀ।
ਤੂੰ ਆਪੇ ਸਹੀ ਨਹੀਂ ਮੈਂ ਕੋ ਕਰਾਂ ਫਿਰ ਜੇ ਸਹੀ ਨਹੀਂ ਆਪੇ ਕਰ ਫਿਰ।
ਆ
ਇਹ ਰਹਿਣ ਦੇ ਥੱਲੋਂ ਤਾਂ ਮਸ਼ੀਨ ਨਾ ਹੋ ਜਾਣਾ ਇਹ ਤਾਂ।
ਵੇਲਾ ਜੀਤੀ ਹੁਣ।
ਮੈਂ ਕੀ ਵੇਖ ਲਾਂ ਚੱਜ ਨਾਲ ਤਾਂ ਮੈਨੂੰ ਛਾਂਗੇ ਨਹੀਂ ਦੀਦੇ ਕਿਸੇ ਪਾਸੇ। ਵੇਖ ਮੈਂ ਕੀ ਇਹਨਾਂ ਦਾ ਲਵਾਂ।
ਚੱਜ ਤਰ੍ਹਾਂ ਚੱਜ ਤਰ੍ਹਾਂ ਕੀ ਹੋਣਾ?
ਕਾਕੇ ਧਿਆਨ ਨਾਲ ਵੇਖ ਮੈਂ ਕੀ ਕਰਦਾ ਆ।
ਕਾਕੇ ਤੂੰ ਗਲਤ ਕੱਟੀ ਜਾਨਾ।
ਕਾਕੇ ਜਮਾਂ ਸਹੀ ਕੱਟਤੇ ਈ।
ਕਾਕੇ
ਬੜੇ ਸਹੀ ਕੱਟੇ ਆ ਵੇਖ ਤਾਂ ਸਹੀ। ਆ ਕੀ ਆ ਪਖੰਡ ਜਿਹਾ ਕਰੀ ਜਾਂਦਾ ਵਾ ਉੱਥੇ।
ਕਾਕੇ। ਕਾਕੇ ਡਿੱਗਣਾ ਪਈ। ਹਾਂ ਕਾਕੇ ਨੇ ਮਿਰਚਾਂ ਕੱਟਤੀਆਂ।
ਨਹੀਂ ਹੁਣ ਤੈਨੂੰ ਮਿਰਚਾਂ ਵਾਲੇ ਜ਼ਿਆਦੇ ਵੱਢਣੇ ਆਉਂਦੇ ਆ।
ਹਾਏ ਕਾਕੇ ਮਿਰਚਾਂ ਬੂਟਾ ਤੋੜਤਾ। ਹਾਏ ਕਾਕੇ ਨੇ ਮਿਰਚਾਂ ਬੂਟਾ ਤੋੜਤਾ।
ਨਹੀਂ ਤੂੰ ਨਹੀਂ ਹਟਣਾਗਾ। ਲਾਉਣੇ ਤਾਂ ਕੋਈ ਹੈ ਨਹੀਂ ਤਾਂ ਪੱਟਣ ਤੇ ਹੈਗੇ ਆ ਤੁਸੀਂ
ਉਹ ਨਾ ਉਹ ਗੱਲ ਆ। ਯਾਰ ਬੂਟਾ ਪੱਟਦੇ ਪੱਟਦੇ ਗੁੱਗੂ ਇਹਦਾ ਪੱਟਦੇ ਸੁੱਕ ਗਿਆ। ਪੱਟਦੇ ਯਾਰ ਬੂਟਾ ਪੱਟਦੇ ਸੁੱਕ ਗਿਆ ਇਹ।
ਪੜਦਾ ਤੇ ਪੱਟਣਾ ਹੀ ਪੈਣਾ ਇਹ ਤਾਂ ਹੁਣ ਜਦੋਂ ਸੁੱਕਾ ਤੇ ਸੁੱਕੇ ਨੂੰ ਤਾਂ ਪੱਟਣਾ ਹੀ ਆ।
ਤੇ ਤੁਹਾਨੂੰ ਉਹਦੇ ਕੇ ਨਾਲ ਲਾਓ ਨਾਲ ਲਾਓ ਤਾਂ ਮੰਨਦੇ ਕਿ ਸਿਆਣੇ ਮੁੰਡੇ ਦੀ ਗੱਲ? ਉਹ ਆਪਦੇ ਕਮਲ ਕਟਾਉਣੀਆਂ ਇਹਨੇ ਕਟਾਉਣੀਆਂ ਹੁੰਦੀਆਂ ਜਵਾਕਾਂ ਨੇ।
ਬੜਾ ਸਿਆਣਾ ਮੁੰਡਾ ਗੱਲਾਂ ਕਰਦਾ ਪੱਟ ਕੇ ਜਦੋਂ ਛਿੱਤਰਾਂ ਤੋਂ ਜੋ ਬਚ ਗਿਆ ਵਾਂ ਮੇਰੇ ਤੋਂ।
ਹਾਂ ਹੋਵੇ ਹੋਵੇ ਮਰਦਾ ਵੇਖ ਕਿਵੇਂ ਮਰਦਾ ਉਧਰ। ਪੜਦੇ ਹੋਣਾ ਕਿਤੇ ਤੁਰਿਆ ਜਾਣਾ?
ਅਮਨ ਬੋਕਰ ਲਿਆ।
ਅਮਨ ਸਫਾਈ ਵੀ ਤੁਸੀਂ ਕਰਨੀ ਆ ਉਹ ਆਪਦਾ ਕੰਮ ਕਰਦੀਆਂ ਵਾ।
ਕੀ ਆ
ਬੌਕਰ ਲਿਆ।
ਆਪੇ ਕਰੋ ਸਫਾਈ ਮੈਂ ਨਹੀਂ ਕਰਾਉਣੀ ਕਰਾਉਣੀ ਹਾਲ
ਹਾਂ ਲੈ ਆਪੇ ਕਰੋ।
ਆਪੇ ਕਰੋ ਮੇਰੇ ਤੋਂ
ਜਿਹਨੇ ਗੰਦ ਪਾਇਆ ਆਪੇ ਗੰਦ ਚੱਕੂ। ਹਾਂਜੀ ਕੌਣ?
ਇੱਥੋਂ ਗੋਲ ਤੇ
ਉਹ ਭਰਾਵਾ ਸਲਾਹਾਂ ਹੀ ਅੜਦੇ ਵਿਹਲਾ ਹੈਗਾ ਤੂੰ ਚਾਹੇ ਨਿਕਲ।
ਲਫੇੜਾ ਮੈਂ
ਹੁਣ ਲਫੇੜਾ ਵੱਜਣਾ ਆ ਵੱਜਣ ਦੱਸ ਹੁਣ। ਕਹਿ ਸੌਰੀ ਵੀਰੇ।
ਨਹੀਂ ਵੀਰੇ ਸੌਰੀ ਵੀਰੇ।
ਆ ਹੁੰਦਾ ਨਾ ਪਿਆਰ।
ਤੇ ਫਿਰ ਡੰਡਾ ਕਾਹਤੋਂ ਮਾਰਿਆ?
ਆ ਸਹੀ ਗੱਲ ਆ।
ਐਦਾਂ ਵੱਜਦੇ ਡੰਡੇ ਵੱਡੇ ਸੁਧਰਾਂਗੇ ਮੈਂ ਨਹੀਂ ਸੁਧਰਨਾ ਮੈਂ ਨਿੱਕਾ ਮੈਂ ਨਹੀਂ ਸੁਧਰਨਾ ਹੈਗਾ ਵੱਡੇ ਸੁਧਰ ਜਾਣਗੇ।
ਹੈਂ? ਕਿਉਂ ਤੇਰੀ ਕੀ- ਤੇਰੀ ਕੀ ਤਾਕਤ ਆਹੋ ਤੇਰੀ ਕੀ ਤਾਕਤ ਆ?
ਕੁੜੀ
ਐਚ ਐਮ ਦਾ ਕੱਚਾ
ਕੱਛਾ ਮਾੜੇ ਮੋਟੀ ਗੱਲ ਥੋੜਾ ਕੱਛਾ ਉਹਦਾ ਕਿੱਡਾ ਮਹਿੰਗਾ ਵਾ 800 ਦਾ ਆਇਆ।
ਕਿ
ਆਹ ਹੋਣਾ
ਉਹ ਬੜੇ ਪੁੱਤਰਾ
ਇਹ ਗੱਗੂ ਤੁਹਾਨੂੰ ਕਾਲਾ ਰੰਗ ਕਿਉਂ ਪਸੰਦ ਆਈ ਨਾ ਮਤਲਬ ਕੀ ਵਜ੍ਹਾ
ਬੜਾ ਬੜਾ ਮਹਿੰਗਾ ਦਾ ਕਾਲੇ ਨਾਲ ਦਾ ਬਹੁਤ ਜ਼ਿਆਦਾ ਪਿਆਰ ਆ ਮੇਰਾ ਇਹਦੇ ਨਾਲ ਬਹੁਤ ਜ਼ਿਆਦਾ ਪਿਆਰ ਆ।
ਕਾਲਾ ਲਿਬਾਸ ਕਾਲਾ ਲਿਬਾਸ।
ਅੱਛਾ ਗੱਗੂ ਦਾ ਕਾਲੇ ਰੰਗ ਨਾਲ ਬਹੁਤ ਜ਼ਿਆਦਾ ਪਿਆਰ ਆ ਹਨਾ।
ਕਾਲੇ ਰੰਗ ਰੱਬ ਨੇ ਦੋ ਹੀ ਦਿੱਤੇ ਕਾਲਾ ਚਿੱਟਾ।
ਤੇ ਜਿਨ੍ਹਾਂ ਨੂੰ ਫਲੈਰੀ ਹੋਈ ਹੁੰਦੀ ਉਹ।
ਨਹੀਂ ਨਹੀਂ ਬਈ ਕਿਸੇ ਦੇ ਭੂਰੇ ਵੀ ਹੁੰਦੇ ਕਈ ਕਸਮੈਲੇ ਵੀ ਹੁੰਦੇ ਕਈ
ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ ਵਾ। ਬੰਦੇ ਦਾ
ਕਿਸੇ ਦੇ ਮੂੰਹ ਚ ਟੋਏ ਵੀ ਹੁੰਦੇ ਆ।
ਕਿਹੜਾ
ਹਾਂ
ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ ਦਿਲ ਮੈਂ ਦਿਲ ਦੀ ਗੱਲ ਕਰਦਾ
ਹੀ ਡਰ ਹੈ ਕਿਹੜਾ ਹੀ ਡਰ ਹੈ ਤੂੰ
ਕਈ ਡੱਬ ਖੜੱਬੇ
ਪਿਆ
ਕਈਆਂ ਨਾਲ ਕਿਰਾਇਆ ਵੀ ਲਾਉਣਾ ਪੈਂਦਾ ਕਈਆਂ
ਵੀ ਹੁੰਦੇ ਆ।
ਬੰਦੇ ਦਾ ਦਿਲ ਸਾਫ਼ ਯਾਰ ਦਿਲ ਰੰਗ ਤੇ ਨਹੀਂ ਜਾਈਦਾ
ਨੂੰ ਤਾਂ
ਹਾਂ
ਕਦੇ ਵੀ।
ਕਿੰਨੇ ਦੇ ਮੂੰਹ ਦੇ ਜਿਹੜੇ ਕਿੱਲ ਵੀ ਹੁੰਦੇ ਆ।
ਕਈ ਨਿੱਕੇ ਨਿੱਕੇ ਬੰਦੇ ਵੀ ਹੁੰਦੇ ਆ ਉੱਤੇ ਨਹੀਂ ਜਾਣਾ ਚਾਹੀਦਾ
ਜਿਨ੍ਹਾਂ ਦੇ ਉੱਤੇ ਮੱਝਾਂ ਬੰਨ ਲਵੇ ਭਲੇ ਪੂਰੇ ਫਾਰਮ ਦੀਆਂ।
ਆਹੋ ਤੇ ਨਹੀਂ ਤੇ ਕਈਆਂ ਦੇ ਮੂੰਹ ਤੇ ਕਿਰਾਇਆ ਵੀ ਲਾਉਣਾ ਪੈਂਦਾ ਵਾ ਮੇਰੇ ਵੱਲ ਆ ਕੇ ਵੇਖ ਲਾ ਤੂੰ।
ਆਹੋ।
ਕਿਹੜਾ ਗਾਲੀ
ਉਹਨੇ ਬੂਟਿਆਂ ਬਾਟਿਆਂ ਦਾ ਹਾਲ ਪਤਾ ਨਹੀਂ ਕਰਤਾ ਉਹ ਪਰਾ ਚੌਰਸ ਕਰਤਾ ਗੋਲ ਕਰਤਾ ਉਹ ਉਹ
ਜੋ ਚੱਲੀ ਜੋ ਚੱਲੀ ਜਾਂਦਾ ਉਹੀ ਚਲਾਈ ਜਾਂਦਾ
ਕਿਹੜਾ ਦੇਖਣ ਮੈਂ ਡਿਜ਼ਾਈਨ ਬਣਾਦਾ ਵੇ ਇੱਧਰ ਪੱਧਰ ਵੇ ਆਹ ਆਪਣਾ ਬੂਟਾ ਕੱਟਿਆ।
ਜਿਹੜੀ ਸ਼ੇਪ ਆ
ਇਹਨੂੰ ਮਾਲੀਆਂ ਕੋ ਚੱਕ ਕੇ ਆਉਣਾ ਪੈਣਾ
ਆ ਵੀ ਆਪਣਾ ਹੀ ਆ ਆ ਵੀ ਬੂਟਾ ਆਪਣੇ ਸਾੜਿਆ ਹੋਇਆ।
ਇਹਦਾ ਬੈਂਕ ਦਾ ਬੁੱਢਾ
ਕਿ ਜਿਹੜੀ।
ਉਹ ਪੈਂਟ ਨਹੀਂ ਭਰਾਵਾ
ਬੈਂਕ ਦਾ ਮਾਰਾ ਬਸ
ਉੱਟ ਕੇ ਤੇ ਉੱਟ ਕੇ ਤੇ ਸਾਰਾ ਫਿਰ ਸਟਾਤਾ ਵਾ
ਬਤਾਊ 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 ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ ਸਾਈਕਲ ਤੇ।
ਤੇਰੇ ਸਾਈਕਲ ਤੇ ਕੋਈ ਨਹੀਂ ਬੈਂਦੀ ਗੀ।
ਸਾਈਕਲ ਮੇਰੇ ਕੋਲ ਹੈਗਾ ਹੀ ਨਹੀਂ ਕਿਵੇਂ ਬਹਿ ਜੂਗੀ ਹੈ ਨਹੀਂ ਕੋਈ ਬਹਿ ਕਿਵੇਂ ਜਾਊਗੀ।
ਆ ਤੇ ਤਾਂ ਹੀ ਤੇ ਅਗਲੀਆਂ ਬੈਂਦੀਆਂ ਨਹੀਂ। ਹਾਂ ਤਾਈਆਂ ਤਾਂ ਬਹਿੰਦੀਆਂ ਨਹੀਂ ਅਗਲੀਆਂ।
ਹੈ ਨਹੀਂ ਕੋਈ ਬਹਿ ਆ ਚੱਪਲਾਂ ਕੀ ਹਾਲ ਕਰਤਾ।
ਮੰਗੇ ਤੋਂ ਬਾਅਦ ਇਹਦਾ ਗਾਣਾ ਕਰਨਾ ਹੁਣ ਅਗਲਾ।
ਆਹ ਕਰਤਾ ਜੀ।
ਸ਼ਾਰਪ ਸ਼ਾਰਪ ਰੈਕਟਸ ਤੇ ਮੋਟੇ।
ਕਿਹਦੀਆਂ ਵਾ ਕਿਹੜੀਆਂ ਦਾ
ਆ ਚੱਪਲਾਂ ਹਾਲ ਵੇ ਕੀ ਕੀਤਾ। ਮੈਂ ਉਹ ਲੱਭਦਾ ਮੈਂ ਪਛਾਣ ਚ ਹੀ ਨਹੀਂ ਆਈ ਅੱਜ ਪਛਾਣ ਚ ਆਈ ਆ, ਲਾਲ ਜਿਹਾ ਰੰਗ ਦਿਖਿਆ ਮੈਨੂੰ ਇੱਥੋਂ।
ਇਹ ਉਦੋਂ ਸੱਟ ਲੱਗੀ ਤੇ ਹੋਇਆ ਹੀ ਇਹਨਾਂ ਹਾਲ
ਸੱਟ ਥੋੜੀ ਉਹ ਦੂਜਾ।
ਓ ਹੋ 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 ਅੱਛਾ ਇਹ ਪਾਈਆਂ ਸੀ ਉਦਣ।
ਮੇਰੇ ਨਾਲ ਹਰਮਨ ਦੀਆਂ ਹੈਗੀਆਂ ਹਰਮਨ ਦੀਆਂ ਛੱਡ ਗਏ ਓਏ ਪਾਲੇ।
ਨਹੀਂ ਤੇ ਜਿਹੜੇ ਬੂਟ ਲੱਗਿਆ ਹੋਇਆ ਚੱਕ।
ਆਹ ਹਰਮਨ ਦੇ ਚੱਪਲਾਂ ਮੇਰੇ ਥੋੜਾ ਹੀ ਗਿਆ। ਹਰਮਨ ਮੇਰੇ ਬੂਟਾਂ ਦਾ ਕਹਿੰਦਾ ਮੈਂ ਚੱਪਲਾਂ ਦੇ ਮੈਂ ਕਹਿੰਦਾ ਲੈ ਆ ਚੱਪਲਾਂ ਆਪਦੀਆਂ ਲੱਭ ਕੇ ਲਾਇਆ ਮੈਂ ਆ ਹੀਗਾ
ਹਰਮਨ ਵੀਰ ਲੈ ਚੱਪਲਾਂ। ਲੱਭ ਗਈਆਂ ਹੀ ਲੱਭ ਗਈਆਂ ਹੀ।
ਇਹ ਸੱਟ ਲੱਗੀ ਦਾ ਹਾਲ ਫਿਰ ਇਹੀ ਹੁੰਦਾ ਵਾ
ਡਿੱਗ ਤੋਂ ਪਾਣੀ ਮਿਲਾ ਲਈ।
ਆ ਸਿੱਧੀਆਂ ਗੱਡੀ ਦੇ ਨਾਲ ਇਹ ਵੀ ਖਿਲਾਫ ਦੀ ਜਾ ਕੇ ਇਹਨਾਂ ਦੇ ਵੀ ਪਾਣੀ ਮਾਰੋ।
ਪਾਣੀ ਡਿੱਗ ਤੋਂ ਮਿਲਾ ਲਈ
ਚਲੋ ਮੋਢੇ ਨੂੰ ਉੱਤੋਂ ਚੌਰਸ ਕਰਦੇ ਨਵੇੜ ਕੰਮ।
ਸੱਟ ਲੱਗੀ ਦਾ ਤੇ ਇਹੀ
ਚੌਰਸੀ ਆਏ
ਤੇ ਦੂਜਾ ਕਿੱਥੇ ਜਿਹੜਾ ਵੱਡਾ ਸੀ ਇੱਕ
ਹਾਲ ਹੁੰਦਾ ਵਾ ਫਿਰ।
ਤੇਰੇ ਕਿੱਡਾ
ਐ ਕਰਨ ਵਾਲਾ ਵੱਡਾ ਹਾਂ ਵੱਡਾ ਮੇਰੇ ਜਿੱਡਾ।
ਐ ਵਾਲਾ ਇੱਕ
ਮੋਟੇ ਦੋ ਆਪਣੇ ਕੋਲੇ ਦੇ ਨਾਲ ਦੇ।
ਇੱਕ
ਇੱਕ ਹੀ ਆ।
ਇਹ
ਤੇ ਲਓ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬੂਟੇ ਤੁਸੀਂ ਦੇਖ ਸਕਦੇ ਆ ਕੱਟ ਦਿੱਤੇ ਆਪਾਂ। ਇੱਧਰਲੇ ਮਗਰਲੇ ਬੂਟੇ ਵੇਖ ਲਓ ਗੱਗੂ ਹੋਣੀਂ ਬੈਲਟਾਂ ਨਾਲ ਜੂਝੀ ਜਾਂਦੇ। ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਕਰ ਦਿਓ ਕਮੈਂਟ ਕਰ ਦਿਓ ਲਾਈਕ ਕਰ ਦਿਓ। ਤੇ ਬਾਕੀ ਜੇ ਬਾਈ ਕਿਸੇ ਨੇ ਮਤਲਬ ਮੰਨ ਕੇ ਚਲੋ YouTube ਵਾਲੇ ਸਬਸਕ੍ਰਾਈਬ ਕਰ ਲਿਓ Facebook ਵਾਲੇ ਫੋਲੋ ਕਰ ਲਿਓ। ਤੇ ਜੇ ਆਪਣੀਆਂ ਨਿੱਕੀਆਂ ਵੀਡੀਓ ਵੇਖਣੀਆਂ ਆਉਂਦੀਆਂ ਤੇ ਇੰਸਟਾਗ੍ਰਾਮ ਆਪਣਾ ਹੈਗਾ ਬਲਕਰਨ 157 ਤੇ ਸਨੈਪਚੈਟ ਹੈਗੀ Sandhu H U N I 22 ਤੇ ਮਿਲਦੇ ਆ ਸਾਰਿਆਂ ਨੂੰ ਨੈਕਸਟ ਵਲੌਗ ਦੇ ਵਿੱਚ। Bye bye tata.